ਵੀ ਬਾਈ ਨੇ ਨਾ ਮੈਨੂੰ ਲੱਗਦਾ ਜਿਵੇਂ ਵਿੱਚੋਂ ਵੀ ਮੈਂ ਵੇਖਿਆ ਵੀ ਤਿਆਰ ਕਰਵਾਈ ਜਾਂਦਾ ਬਾਈ, ਹੋਟਲ ਵਾਲਾ ਸਿਸਟਮ ਸ਼ੁਰੂ ਕਰੂਗਾ ਕੋਈ।
ਹਾਂ ਹੂੰ ਹੋਟਲ ਵਾਲਾ ਸਿਸਟਮ ਸ਼ੁਰੂ ਕਰੋ, ਸਹੀ ਹੈ ਹਨਾ।
ਹਾਂ
ਆਹ ਦੇਖ ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਜਿੱਥੋਂ ਤੱਕ ਸਾਨੂੰ ਹਿੰਟ ਮਿਲਿਆ। ਦੇਖ ਹੈਲੀ ਹਰਨਾਂਡੋ ਰੈਸਟੋਰੈਂਟ, ਇੱਥੋਂ ਪਤਾ ਲੱਗਦਾ ਹਨਾ।
ਹਾਂ, ਪਹਿਲਾਂ ਵੀ ਇਹ ਤਿਆਰ ਹੋਇਆ ਤੇ ਹੁਣ ਬਾਈ ਆਪ ਦੇ ਹਿਸਾਬ ਨਾਲ ਤਿਆਰ ਕਰਵਾਊਗਾ ਇਹਨੂੰ।
ਹੂੰ ਆ ਅੜ ਜਾਂਦਰੀ ਬਾਈ, ਤੁਹਾਨੂੰ ਦਿਖਾ ਦਿੰਨੇ ਆ
ਆ ਵਿੱਚੋਂ ਵੀ ਵਿਖਾ ਦਈਏ, ਬਹੁਤ ਜਾਣੇ ਆਪਾਂ ਇੱਕ ਵੀਡੀਓ ਵੇਖੀ ਤਾਂ ਹੈ ਵਾਇਰਲ ਹੋਈ ਉਹ, ਪਰ ਸਵਾਰ ਕੇ ਪ੍ਰੋਪਰ ਜਿਹਾ ਦਿਖਾਇਆ ਨਹੀਂ ਗਿਆ।
ਜੀ।
ਤੇ ਆਹ ਦੇਖ ਬਈ, ਆਹ ਫਰ ਵੇਖ ਯਾਰ ਤੂੰ ਪਹਿਲਾਂ ਤਾਂ ਕਿੱਡਾ ਸਿਰਾ ਪਿਆ ਆ ਅਮਰਦੀਪ, ਵੇਖ ਕਿੱਡਾ ਲੰਮਾ ਫਰ ਹੈ।
ਜੀ ਬਾਈ
ਤੇ ਬਾਈ ਇੱਕ ਇਹਦੇ ਨਾਲ ਦੇ ਹੋਰ ਵੀ ਦੋ ਤਿੰਨ ਪਏ ਆ, ਸਾਰਾ ਤਿਆਰ ਕਰਾਈ ਜਾਂਦਾ ਬਾਈ ਹਨਾ।
ਜੀ
ਇੱਕ ਹੋਰ ਗੱਲ ਐ ਨਹੀਂ ਵੀ ਕੋਈ ਅੰਦਰੋਂ ਮੋਟਰ ਘੁਮਾਉਂਦੀ ਆ, ਅੰਦਰੋਂ ਪਿੱਛੋਂ ਸ਼ਾਫਟ ਪਾ ਕੇ ਤੇ ਚੈਨ ਪਾਈ ਹੋਈ ਆ, ਫੇਰ ਘੁਮਾਉਂਦਾ ਪੱਖਿਆਂ ਨੂੰ।
ਜੀ ਸਹੀ ਗੱਲ ਆ। ਇੱਥੇ ਤਾਂ ਮੈਂ ਕਹਿਣਾ ਯਾਰ
ਮੈਨੂੰ ਤਾਂ ਐਂ ਲੱਗਦਾ ਵੀ ਇੱਕ ਇੰਜਣ ਇਹਦੇ ਅਮਰਦੀਪ, ਐਂ ਲੱਗਦਾ ਵੀ ਇੱਕ ਇੰਜਣ ਦੀ ਪਾਵਰ ਇਕੱਲੇ ਫਰਾਂ ਨੂੰ ਘੁਮਾਉਣ ਵਾਸਤੇ ਨਾ ਲਾਈ ਹੋਵੇ ਕਿਤੇ ਹਨਾ।
ਬਾਹਲਾ ਯਾਰ ਬਾਈ, ਆ ਇੰਜਨ ਉੱਤੇ ਹੁੰਦਾ ਇਹਦੇ।
ਫੇਰ ਹੀ ਇਹਨਾਂ ਹਾਂ ਹਾਂ ਇੰਜਣ ਆ ਵਿਆਹ ਵੀ ਉਹ ਬੋਰਨਟ ਵਗੈਰਾ ਸਾਰਾ ਕੁਝ ਖੁੱਲਦਾ।
ਹਾਂ ਬਈ ਪਿੰਡਾਂ ਵਾਲਾ ਦਾ ਦਿਲ ਬਹੁਤ ਵੱਡਾ ਏ। ਅੱਜ ਗੱਲ ਦੇਖ ਲਈ ਆ, ਮੁਕਤਸਰ ਜ਼ਿਲ੍ਹੇ ਦੇ ਵਿੱਚ ਖੜੇ ਆ ਤੇ ਇਧਰਲੇ ਪਾਸੇ ਨਿਗਾਹ ਮਰਾਦੀ ਬਾਈ, ਅੱਧੇ ਕਿੱਲੇ ਵਾਲੇ ਜੱਟ ਨੇ ਚਾਲੀ ਲੱਖ ਦਾ ਹੈਲੀਕਾਪਟਰ ਲਿਆ ਕੇ ਖੜਾਤਾ ਇੱਥੇ ਬਾਈ। ਦੇਖੋ ਤੁਸੀਂ ਚਰਚੇ ਸੁਣੇ ਹੋਣਗੇ, ਵੀਡੀਓ ਕਾਫੀ ਦਿਨਾਂ ਦੀ ਵਾਇਰਲ ਹੋ ਰਹੀ ਹੈ। ਮੈਂ ਕਿਹਾ ਆਪਾਂ ਵੀ ਦੇਖੀਏ ਜਾ ਕੇ ਕੀ ਸਿਸਟਮ ਆ। ਬਾਈ ਤਾਂ ਮਿਲਿਆ ਨਹੀਂਗਾ ਸਾਨੂੰ, ਇੱਥੇ ਦੇਖ ਰਹੇ ਆ, ਇੱਥੇ ਬੰਦੇ ਦੇਖਣ ਆਏ ਆ। ਕੀ ਹਾਲ ਆ ਵੀਰੇ?
ਵਧੀਆ ਵੀਰੇ ਮਿੱਤਰ, ਕਿਵੇਂ ਹੋ?
ਵਧੀਆ ਵਧੀਆ ਵੀਰੇ, ਹੋਰ ਸੈੱਟ ਹੋ?
ਬਹੁਤ ਵਧੀਆ ਬਹੁਤ ਵਧੀਆ। ਜਾ ਨਹੀਂ ਆਪ ਤਾਂ ਜੱਗਾ ਗਿਆ ਜੀ ਕਿਤੇ।
ਤੇ ਬਾਈ ਬਾਈ ਹੈ ਨਹੀਂਗਾ ਆਪ? ਠੀਕ ਆ।
ਹਾਂ
ਤੇ ਬਾਈ ਆਦਾ ਯਾਰ ਦੇਖ ਕੇ ਹੈਰਾਨੀ ਹੁੰਦੀ, ਮੈਂ ਕਹਿੰਦਾ ਹਰੇਕ ਲੰਘਦਾ ਕਰਦਾ ਰੁਕਦਾ ਇੱਥੇ ਹੈਂ।
ਸਾਰੇ ਆਪਾਂ ਦੇਖੇ ਨੇ,
ਇਹਦਾ ਮੈਂ ਕਹਿੰਦਾ ਬਾਈ ਨੇ ਇਤਿਹਾਸ ਸਿਰਜਦਾ ਯਾਰ, ਪਿੰਡ ਦੇ ਵਿੱਚ ਖੜਾ ਕਰਤਾ। ਇਹ ਤਾਂ ਮਾਨਸੇ ਮੂਨਸੇ ਦੇਖਦੇ ਸੀ,
ਉਹ ਗੱਡੀ ਵੱਲ ਵੀ ਨਿਗਾਹ ਮਰਾ ਦੀ, ਗੱਡੀਆਂ ਖੜਨ ਲੱਗ ਗਈਆਂ ਇੱਥੇ ਬਾਈ ਦੇ।
ਮੈਂ ਕਹਿੰਦਾ ਗੱਡੀਆਂ ਰੋਕਣ ਲੱਗ ਗਈਆਂ। ਸਹੀ ਗੱਲ ਆ ਹੈ
ਪਹਿਲਾਂ ਪਹਿਲਾਂ ਤਾਂ ਗੱਲ ਐ ਸੀ ਇੱਥੇ ਵੀ ਜਾਂ ਜੇ ਇਹਨੇ ਕਿਸੇ ਨੇ ਵੈਲਡਿੰਗ ਕਰਾਉਣਾ ਸੀ, ਫੇਰ ਅਗਲਾ ਕਹਿੰਦਾ ਵੀ ਜੱਗੇ ਮਿਸਤਰੀ ਕੋਲੇ ਚੱਲ ਗਏ।
ਜੀ। ਹਾਂ ਹੂੰ
ਹੁਣ ਗੱਲ ਇਹ ਹੋ ਗਈ ਵੀ ਜੱਗੇ ਜਹਾਜ਼ ਵਾਲੇ ਕੋਲੇ ਚੱਲ ਗਏ, ਨਾਲੇ ਵੈਲਡ ਕਰਾਵਾਂ।
ਜੱਗੇ ਜਹਾਜ਼ ਵਾਲੇ ਕੋਲ ਚੱਲੀਏ, ਬਾਈ ਦੀ ਬਿਲਡਿੰਗ ਦੀ ਦੁਕਾਨ ਆ, ਉਧਰਲੇ ਪਾਸੇ ਨਿਗਾਹ ਮਰਾ ਦੀ। ਮੈਂ ਕਹਿੰਦਾ ਯਾਰ ਸਿਰਾ ਗੱਲਬਾਤ ਆ। ਪਹਿਲਾਂ ਤਾਂ ਯਾਰ ਬਾਈ ਨੂੰ ਇੱਕ ਗੱਲ ਤਾਂ ਬਣਦੀ, ਬਾਈ ਦਾ ਦਿਲ ਦੇਖ ਕਿੱਡਾ ਹਨਾ ਯਾਰ ਹੈ
ਹਾਂ ਇੱਕ ਨਾਲ ਪਲੱਸ ਪੁਆਇੰਟ ਆਏ ਆ ਦਿਲ ਦੀ ਗੱਲ, ਕਹਿੰਦੇ ਵੀ ਬਾਈ ਕੋਲੇ ਡੇਢ ਕਿੱਲਾ ਜ਼ਮੀਨ ਦਾ ਬਾਈ, ਕਿੱਲਾ ਜ਼ਮੀਨ ਦਾ ਤੇ ਕਿੰਨੇ ਦਾ ਜਹਾਜ਼ ਚੱਕ ਲਿਆ ਬਾਈ ਨੇ?
ਜੀ। ਆ ਕਿੱਲਾ ਤਾਂ ਕਿੱਲਾ, ਹਾਂ ਇਹਨਾਂ ਕੀ ਸੀ
ਚਾਲੀ ਲੱਖ ਰੁਪਏ ਦਾ।
ਚਾਲੀ ਲੱਖ ਦਾ ਜਹਾਜ਼। ਦੇਖ ਯਾਰ ਬੰਦਾ ਦਿਲ ਦੇਖੋ। ਵੈਸੇ ਬਾਈ ਨੇ ਹੋਟਲ ਵਗੈਰਾ ਸ਼ਾਇਦ ਖੋਲਣਾ ਨਾ ਹੈ।
ਹਾਂ ਨਹੀਂ ਤਾਂ ਐਂ ਵੀ ਹੋ ਸਕਦਾ ਯਾਰ ਸਵਾ ਕਿੱਲਾ ਡੇਢ ਕਿੱਲਾ ਜ਼ਮੀਨ ਵੀ ਲੈ ਸਕਦਾ ਜੀ ਬਾਈ ਕਿਤੇ।
ਹੂੰ ਬਾਈ ਜਾਣਕਾਰੀ ਇਹਦੇ ਬਾਰੇ ਤੈਨੂੰ ਕਿੰਨੀ ਕਾ ਵੀ ਕੀ ਸਿਸਟਮ ਆ ਇਹਦਾ ਹੈ?
ਮੈਨੂੰ ਤਾਂ ਜਾਣਕਾਰੀ ਇੰਨੀ ਕੁ ਹੈ ਵੀ ਬਾਈ ਨੇ ਨਾ ਮੈਨੂੰ ਲੱਗਦਾ ਜਿਵੇਂ ਵਿੱਚੋਂ ਵੀ ਮੈਂ ਵੇਖਿਆ ਵੀ ਤਿਆਰ ਕਰਵਾਈ ਜਾਂਦਾ ਬਾਈ, ਹੋਟਲ ਵਾਲਾ ਸਿਸਟਮ ਸ਼ੁਰੂ ਕਰੂਗਾ ਕੋਈ।
ਹਾਂ ਹੂੰ ਹੋਟਲ ਵਾਲਾ ਸਿਸਟਮ ਸ਼ੁਰੂ ਕਰੋ, ਸਹੀ ਹੈ ਹਨਾ।
ਹਾਂ
ਆਹ ਦੇਖ ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਜਿੱਥੋਂ ਤੱਕ ਸਾਨੂੰ ਹਿੰਟ ਮਿਲਿਆ। ਦੇਖ ਹੈਲੀ ਹਰਨਾਂਡੋ ਰੈਸਟੋਰੈਂਟ, ਇੱਥੋਂ ਪਤਾ ਲੱਗਦਾ ਹਨਾ।
ਹਾਂ, ਪਹਿਲਾਂ ਵੀ ਇਹ ਤਿਆਰ ਹੋਇਆ ਤੇ ਹੁਣ ਬਾਈ ਆਪ ਦੇ ਹਿਸਾਬ ਨਾਲ ਤਿਆਰ ਕਰਵਾਊਗਾ ਇਹਨੂੰ।
ਹੂੰ ਆਪਦੇ ਹਿਸਾਬ ਨਾਲ ਤਿਆਰ ਕਰੋ ਹਨਾ। ਬਾਕੀ ਬਈ ਆਹ ਦੇਖੋ ਇਧਰਲੇ ਪਾਸੇ ਚਾਲੀ ਲੱਖ ਰੁਪਈਆ ਲਾਤਾ। ਇਹ ਆਇਆ ਕਿੱਥੋਂ ਹੋਊ ਬਾਈ ਤੁਹਾਡੇ ਖਿਆਲ?
ਇਹ ਯਾਰ ਮਾਨਸਾ ਤੋਂ ਲਿਆ ਲੱਗਦਾ ਮੈਨੂੰ ਤਾਂ ਇਹ ਬਾਈ ਨੇ।
ਹਾਂ ਠੀਕ ਆ।
ਤੇ ਆਇਆ ਵੀ ਆਏ ਆ ਕਹਿੰਦੇ ਵੀ ਪਹਿਲਾਂ ਤਾਂ ਮੈਨੂੰ ਐਂ ਹੀ ਹੋਈ ਜਾਂਦਾ ਸੀ, ਮੈਂ ਕਿਹਾ ਵੀ ਪਹਿਲੀ ਗੱਲ ਤਾਂ ਕਹਿੰਦੇ ਵੀ ਹਾਈਡਰੇ ਨਾਲ ਲਵਾਇਆ ਕਹਿੰਦੇ, ਫਿਰ
ਹੂੰ ਯਾਰ, ਆਇਆ ਐਡਾ ਐਡਾ ਹੈਲੀਕਾਪਟਰ ਪਿੰਡ ਦੇ ਵਿੱਚ ਤੇ ਇਹ ਭੀੜੀਆਂ ਗਲੀਆਂ ਹੁੰਦੀਆਂ, ਸੜਕਾਂ ਹੁੰਦੀਆਂ ਹਨਾ।
ਇਹੀ ਤਾਂ ਮੈਂ ਦੇਖ ਕੇ ਹੈਰਾਨ ਸੀ ਵੀ ਇਹਦੀ ਪੂਛ ਪਿੰਡ ਦੇ ਮੋੜਾਂ ਮਾੜਾਂ ਤੋਂ ਯਾਰ ਕਿਵੇਂ ਲੰਘ ਗਈ।
ਹੂੰ
ਨਹੀਂ ਤਾਂ ਬੋਰ ਵਾਲੀ ਮਸ਼ੀਨ ਆਪਾਂ ਲੈ ਆਈਏ, ਬੋਰ ਕਰਾਉਣ ਵਾਲੀ ਡੂੰਘਾ ਸੱਤ ਅੱਠ ਸੌ ਫੁੱਟ ਕਰਾਉਣ ਵਾਲੀ, ਵਰਮਾ ਐਡਾ ਵੱਡਾ ਹੁੰਦਾ, ਉਹ ਪਿੰਡ ਦੀਆਂ ਗਲੀਆਂ ਚੋਂ ਲੰਘਦਾ ਨਹੀਂ ਛੇਤੀ ਕਿਤੇ।
ਹੂੰ ਨਹੀਂ ਲੱਗਦਾ ਬਾਈ,
ਤੇ ਯਾਰ ਜਹਾਜ਼ ਉਹ ਵੀ ਫਿਰ ਉੱਪਰ ਤਾਂ ਲੱਦਿਆ ਯਾਰ, ਤਾਂ ਤਾਰਾਂ ਨਾਲ ਟੱਚ ਯਾਰ, ਦਰਖਤਾਂ ਨਾਲ ਟੱਚ।
ਇਹਦਾ ਤਾਂ ਭਾਰ ਹੀ ਬਹੁਤ ਹੋਊ ਯਾਰ। ਹੈ ਦੇਖੋ ਤੁਸੀਂ ਬਾਕੀ ਸਿਰੇ ਤੱਕ ਬਾਈ ਤੂੰ ਕਿੰਨਾ ਲੰਮਾ ਦੇਖ ਲੈ ਕਿੰਨਾ ਹੋਊ ਨਾ ਇਹ
ਮੈਨੂੰ ਤਾਂ ਐਂ ਲੱਗਦਾ ਵੀ ਲੰਬਾਈ ਇਹਦੀ ਹੋਊ ਪੰਤਾਲੀ ਫੁੱਟ ਕਹਿ ਸਕਦੇ ਹਾਂ, ਹੋਊ ਪੰਤਾਲੀ ਫੁੱਟ ਹੈਗਾ, ਚਾਲੀ ਪੰਤਾਲੀ ਫੁੱਟ ਲੰਮਾ।
ਹੋਊਗਾ ਇਹਨਾਂ ਕਦਾ ਨਾ ਚਾਲੀ ਪੰਤਾਲੀ ਫੁੱਟ ਲੰਬਾਈ ਹੋਊ। ਲੈ ਵੀ ਮਿੱਤਰੋ, ਆ ਤਾਂ ਸਿਰਾ ਕਰਤਾ।
ਇਹਦੇ ਨਾਲ ਇਹ ਫਰ ਫੂਰ ਆ ਜਿਹੜੇ ਉਹ ਤਿਆਰ ਹੋਈ ਜਾਂਦੇ ਆ, ਉਹ ਵਿੱਚ ਵੀ ਪਏ ਹੋਏ ਆ, ਵਿੱਚ ਵੀ ਨਿਗਾਹ ਮਰਾ ਦਿਓ ਮਾੜੀ ਜੀ।
ਹੂੰ ਵਿੱਚ ਨਿਗਾਹ ਮਰਾ, ਅੰਦਰ ਜਾ, ਅੰਦਰ ਜਾ ਕੇ ਨਿਗਾਹ ਮਰਾ, ਤੁਹਾਡੀ ਮਰਵਾਉਣੇ ਆ ਨਿਗਾਹ।
ਹਾਂ,
ਚੜ ਜਾ ਅੰਦਰ ਹੀ ਬਾਈ, ਤੁਹਾਨੂੰ ਦਿਖਾ ਦਿੰਨੇ ਆ
ਆ ਵਿੱਚੋਂ ਵੀ ਵਿਖਾ ਦਈਏ। ਬਹੁਤ ਜਾਣੇ ਆਪਾਂ ਇੱਕ ਵੀਡੀਓ ਵੇਖੀ ਤਾਂ ਹੈ ਵਾਇਰਲ ਹੋਈ ਉਹ, ਪਰ ਸਵਾਰ ਕੇ ਪ੍ਰੋਪਰ ਜਿਹਾ ਦਿਖਾਇਆ ਨਹੀਂ ਗਿਆ।
ਜੀ।
ਤੇ ਆਹ ਦੇਖ ਬਈ, ਆ ਫਰ ਵੇਖ ਯਾਰ ਤੂੰ ਪਹਿਲਾਂ ਤਾਂ ਕਿੱਡਾ ਸਿਰਾ ਪਿਆ ਆ ਅਮਰਦੀਪ, ਵੇਖ ਕਿੱਡਾ ਲੰਮਾ ਫਰ ਹੈ।
ਜੀ ਬਾਈ
ਤੇ ਬਾਈ ਇੱਕ ਇਹਦੇ ਨਾਲ ਦੇ ਹੋਰ ਵੀ ਦੋ ਤਿੰਨ ਪਏ ਆ, ਸਾਰਾ ਤਿਆਰ ਕਰਾਈ ਜਾਂਦਾ ਬਾਈ ਹਨਾ।
ਜੀ, ਆਹ ਦੇਖੋ ਯਾਰ ਬੰਦੇ ਨੇ ਯਾਰ ਕਮਾਲ ਕਰਤੀ ਬਾਈ। ਇੱਕ ਗੱਲ ਇਧਰਲੇ ਪਾਸੇ ਕੈਮਰਾ ਘਮਾਈ, ਮੈਂ ਇੱਕ ਗੱਲ ਕਹਿਣੀ ਆ ਬਾਈ, ਬੰਦੇ ਨੇ ਇੱਕ ਵਾਰ ਚਾਲੀ ਲੱਖ ਰੁਪਇਆ ਤਾਂ ਲਾਤਾ, ਹੁਣ ਤੁਸੀਂ ਸਪੋਰਟ ਕਰਿਓ ਬਈ।
ਹਾਂ
ਬੰਦਾ ਹੈ ਘਰੋਂ ਗਰੀਬ ਹੀ ਆ ਨਾ, ਠੀਕ ਠਾਕ ਬੰਦਾ ਘਰੋਂ, ਤੇ ਬਾਈ ਨੇ ਇੱਕ ਵਾਰ ਲਾਇਆ ਸਿਸਟਮ ਇਸੇ ਕਰਕੇ ਆ ਵੀ ਬੰਦਾ ਹਰੇਕ ਮੇਰੀ ਸਪੋਰਟ ਕਰੇ।
ਹਾਂ,
ਬਾਈ ਨੇ ਮੇਰੇ ਖਿਆਲ ਨਾਲ ਖੋਲਣਾ ਹੋਟਲ, ਤੇ ਜੇ ਬਾਈ ਨੇ ਹੋਟਲ ਖੋਲ ਲਿਆ ਤੇ ਬਾਈ ਹੁਣ ਬਾਈ ਦੇ ਮੁੱਲ ਪਾ ਦਿਓ ਹਨਾ ਕੇਰਾ।
ਹੋਟਲ ਤੇ ਜੱਗਾ ਨਾਲੇ ਪਿੰਡ ਦਾ ਨਾਮ ਵੀ ਹੋਣ ਲੱਗਦਾ, ਜਿਵੇਂ ਪਹਿਲਾਂ ਹੁੰਦਾ ਸੀ ਮਿੱਠੂ ਕੁਆੜੀਏ ਕੋਲੇ ਜਹਾਜ਼ ਖੜਾ, ਹੁਣ ਪਿੰਡ ਦੇ ਵਿੱਚ ਐ ਹੁੰਦੀ ਹੈ ਵੀ ਜੱਗੇ ਕੋਲੇ ਜਾਂਦੇ ਆ, ਜੱਗੇ ਜਹਾਜ਼ ਵਾਲੇ ਕੋਲੇ,
ਹੂੰ ਹੂੰ ਜੀ, ਜੱਗੇ ਕੋਲ ਜਾ, ਜੱਗੇ ਉਹਦੇ ਕੋਲੇ, ਜੱਗੇ ਮਿਸਤਰੀ ਕੋਲੇ ਹਨਾ।
ਜੱਗਾ ਵੈਲਡਰ ਮਿਸਤਰੀ ਜਹਾਜ਼ ਵਾਲਾ।
ਵਾਹ ਬਾਈ, ਆਹ ਦੇਖੋ ਇਧਰਲੇ ਪਾਸੇ ਘੁਮਾ ਯਾਰ, ਇਧਰਲੇ ਪਾਸੋਂ ਆਇਓ ਤੁਹਾਨੂੰ ਇਧਰਲੇ
ਆ ਵੀ ਮਾੜਾ ਸਿਸਟਮ ਦਿਖਾ ਦਈਏ ਨਾ, ਉਵੇਂ ਵਿੱਚ ਪ੍ਰੋਪਰ ਵਰਕਿੰਗ।
ਸਾਰਾ ਕੁਝ ਆ।
ਤੇ ਕਹਿੰਦੇ ਬਈ ਇਹਦੇ ਤੇ ਐ ਨਹੀਂ ਵੀ ਕੱਲਾ ਚੱਕ ਲਿਆਂਦਾ, ਕੱਲੀ ਬੋਡੀ ਚੱਕ ਲਿਆਈ, ਉੱਤੇ ਕਹਿੰਦੇ ਵੀ ਇੰਜਣ ਆ ਜਿਹੜੇ ਪ੍ਰੋਪਰ ਉਵੇਂ ਪਏ ਆ ਵਿੱਚ, ਦੋ ਇੰਜਣ ਵੀ, ਹਾਂ ਸਾਰਾ ਕੁਝ ਉਵੇਂ।
ਹੂੰ ਸਾਰਾ ਕੁਝ ਉਵੇਂ ਪਿਆ, ਦਿਖਾਈਏ ਆਪਾਂ ਇੱਧਰ ਦੀ।
ਉੱਪਰ ਦੀ ਦਿਖਾਉਣੇ ਆਪਾਂ ਮਾੜਾ ਉੱਪਰੋਂ ਵੀ ਦਿਖਾ ਦਈਏ, ਝਲਕ ਮਰਾ ਦਈਏ।
ਆਹ ਦੇਖੋ ਇਧਰਲੇ ਪਾਸੇ ਦੀ, ਚੱਲੋ ਆਜੋ, ਆਪਾਂ ਐਡਵੈਂਚਰ ਹੀ ਕਰਨਾ ਅੱਜ ਸਾਰਾ।
ਜਿਹੜੇ ਬਾਈ
ਆਹ ਦੇਖੋ ਇਧਰਲੇ ਪਾਸੇ, ਇਹ ਤਾਂ ਪਾਣੀ ਰਹਿੰਦਾ ਯਾਰ ਹਨਾ।
ਜਿਹੜੇ ਬਾਈਆਂ ਨੇ ਉਹ ਇਹ ਤਾਂ ਵੈਸੇ ਮੈਟ ਕਣੀ ਮੀਂਹ ਪਿਆ ਨਾ,
ਯਾਰ ਅੱਜ ਇੰਟੀਰੀਅਰ ਦੇਖ ਲੈ, ਹੈਲੀਕਾਪਟਰ ਦੇਖੋ ਇਧਰਲੇ ਪਾਸੇ, ਆਹ ਦੇਖੋ ਯਾਰ ਇੰਟੀਰੀਅਰ ਦੇਖੋ, ਆਹ ਦੇਖੋ ਇਧਰਲੇ ਪਾਸੇ। ਵੈਸੇ ਹੈ ਤਾਂ ਔਖਾ ਹੀ ਆ। ਆ ਖੋਲਣੀ ਬਾਈ ਤਾਂ ਵਾਲਾ ਸਨ ਰੂਫ ਖੋਲ ਇਹਦਾ।
ਆ ਦਿਖਾਈ ਮਾੜਾ ਜਿਹਾ ਮੈਂ।
ਹਾਂ
ਆਹ ਦੇਖ ਬਾਈ, ਇੱਥੋਂ ਐ ਮੈਨੂੰ ਤਾਂ ਐ ਲੱਗਦਾ ਵੀ ਜਿੰਨੀ ਰੇਸ ਕਰੂਗਾ ਹੋਟਲ ਓਨਾ ਵੱਧ ਨਾ ਚੱਲੇ ਕਿਤੇ, ਗੇਰ ਜਾਂ ਤਾਂ ਹੀ ਲਾਇਆ ਨਹੀਂ ਬਾਈ ਨੇ।
ਸਹੀ ਗੱਲ ਆ ਬਾਈ, ਨਹੀਂ ਬਹੁਤ ਵਧੀਆ ਬਾਈ।
ਹਾਂ ਨਹੀਂ
ਆਹ ਦੇਖੋ ਇਹਦਾ ਇੰਟੀਰੀਅਰ, ਆਹ ਦੇਖੋ ਇਹਦਾ ਹੀਟਰ ਮੋਟਰ, ਇਹ ਬਾਈ ਚਾਲੂ ਹਾਲਤ ਦੇ ਵਿੱਚ ਸਾਰੇ ਹੈ।
ਇਹ ਬਾਈ ਤੁਸੀਂ ਮੇਰੀ ਗੱਲ ਸੁਣੋ,
ਆਹ ਚੀਜ਼ ਦੇਖ ਯਾਰ, ਸਾਰਾ ਕੁਝ ਹੀ ਪਿਆ ਉੱਤੇ ਹਨਾ, ਉਵੇਂ ਹੀ ਆ ਬਾਈ ਸੁੱਚਾਂ ਸੱਚ
ਪਰ ਯਾਰ ਸਾਰੇ ਮੈਨੂੰ ਤਾਂ ਲੱਗਦਾ ਯਾਰ ਕਮਾਲ ਦੇ ਦਿਮਾਗ ਆ ਨਾ ਜਿਹੜੇ ਬਾਈ ਚਲਾਉਂਦੇ ਆ, ਇੰਨਾ ਕੋਈ ਯਾਦ ਰੱਖਣਾ ਯਾਰ, ਕੱਲੇ ਕੱਲੇ ਪੁਆਇੰਟ ਦੀ ਸੋਚ ਯਾਰ, ਮੈਨੂੰ ਤਾਂ ਐਂ ਲੱਗਦਾ ਵੀ ਪੰਜ ਸੌ ਤਾਂ ਸੋਚੀ ਲੱਗੀ ਇਹਦੇ 'ਚ ਯਾਰ।
ਜੀ। ਹੂੰ ਭਾਈ ਬੜੀ ਸੋਚਾ ਯਾਰ, ਆਹ ਕਮਾਲ ਹੋਈ ਪਈ ਆ।
ਆ ਵੇਖੀ ਬਾਈ ਮਰਾਈ ਮੜਿਆ ਤਾਂ ਨਿਗਾ ਯਾਰ, ਬੋਰਨਟ ਜਿਹਾ ਲੱਗਿਆ ਤਾਂ ਸੁੱਚਾਂ ਵਾਲਾ ਵੀ ਇੱਕ ਆਵੇ।
ਹਾਂ
ਵੇਖ ਬਈ।
ਆਹ ਤਾਂ ਬਈ ਯਾਰ ਕਮਾਲ ਹੋ ਗਈ ਹੈ ਨਾ ਯਾਰ।
ਹਾਂ, ਇੱਧਰ ਵੀ ਯਾਰ ਕਮਾਲ ਕੀਤੀ ਹੋਈ ਹੈ।
ਆ ਖੋਲਣੀ ਬਾਈ ਤਾਂ ਤੋਂ ਯਾਰ, ਆ ਖੋਲੀ ਕਿਵੇਂ ਖੋਲਦਾ?
ਆ ਇੱਕ ਗੇਅਰ ਜਿਹਾ ਮਾੜਾ ਜਿਹਾ ਵਿਖਾ ਯਾਰ, ਆ ਗੇਅਰ ਜਿਹਾ ਜਿਹਦੇ ਤੋਂ ਬਾਈ ਆਪਾਂ ਵੇਹਣੇ ਹੁੰਦੇ ਨਾ ਫਿਲਮਾਂ ਹੀ ਚ ਗੇਮਾਂ ਦੇ ਵਿੱਚ ਵੀ ਵੇਹਣੇ ਹੁੰਦੇ ਆ ਵੀ ਆ ਕੀ ਕਰੀ ਜਾਂਦੇ ਹੁੰਦੇ ਆ ਕੀ।
ਜੀ ਜੀ ਜੀ, ਇਧਰਲੇ ਪਾਸੇ ਗੇਅਰ।
ਆਹ ਵੇਖ ਲਓ ਬਾਈ, ਆ ਆਹ ਭਜਾਈ ਜੇ ਫਿਰਦੇ ਹੁੰਦੇ ਆ ਤੇ ਆ ਪੈਡਲ ਵੀ ਲੈ।
ਹੂੰ ਜੀ,
ਉਹ ਬਾਈ ਵੇਖ, ਦੋ ਜਣੇ ਹੈਂਡਲ ਕਰਦੇ ਆ। ਲੈ ਇੱਧਰ ਵੇਖੀ, ਪਹਿਲਾਂ ਮੈਂ ਵਰਕਿੰਗ ਪਹਿਲਾਂ ਇੱਧਰ ਕਰਦਾ, ਇੱਧਰ ਦਿਖਾ।
ਆਹ ਦੇਖ ਇਧਰਲੇ ਪਾਸੇ ਦਿਖਾ, ਇਧਰਲੇ ਪਾਸੇ ਵਰਕਿੰਗ ਕਰਦਾ, ਇਧਰਲੇ ਪਾਸੇ ਦੇਖੋ।
ਲੈ ਉਹ ਯਾਰ ਲੈ, ਇੱਕ ਮਤਲਬ ਵੀ ਤਾਂ ਹੀ ਕਹਿੰਦੇ ਵੀ ਦੋ ਪਾਇਲਟ ਆ, ਉਧਰਲੇ ਪਾਸੇ ਵੀ ਹੈਂਡਲ ਕਰਦਾ ਬਹਿ ਕੇ ਬੰਦਾ।
ਹੈਂ,
ਉਹ ਵੇਖ ਆ ਗੇਅਰ ਜਿਹਾ ਤੂੰ ਵੀ ਫੜ ਲੈ, ਮੈਨੂੰ ਲੱਗਦਾ ਤੂੰ ਵੀ
ਹੁਣ ਜੇ ਮੈਂ ਇੱਧਰ ਬਹਿ ਜਾ, ਆ ਦੇਖ, ਮੈਂ ਕਹਿੰਦਾ ਸੀਟ ਐਡਜਸਟਮੈਂਟ ਸਾਰਾ ਕੁਝ ਹੀ ਓਕੇ ਆ।
ਆ ਸਿੰਗ ਜਿਹਾ ਵੀ ਫੜ ਕੇ ਵਿਚਾਲੇ ਕਰ ਲੈ।
ਲੈ ਲੈ, ਆਏ ਬੰਦਾ ਇੱਥੇ ਚਲਾਈ ਜਾਂਦਾ, ਸਿਰਾ ਹੀ ਹੈ ਯਾਰ ਹਨਾ।
ਹਾਂ ਠੀਕ ਹੈ, ਤਾਂ ਹੀ ਦੋ ਪਾਈ ਲੈ।
ਵੈਸੇ ਕਮੈਂਟਾਂ ਦੇ ਵਿੱਚ ਕਹਿਣਗੇ ਤਾਂ ਸਹੀ ਯਾਰ ਤੁਸੀਂ ਕੀ ਕਰੀ ਜਾਂਦਾ, ਪਰ ਬਈ ਸਾਨੂੰ ਜਾਣਕਾਰੀ ਦਾ ਤਾਂ ਵੀ ਨਹੀਂ ਇਹਦੇ ਬਾਰੇ। ਤੇ ਬਾਕੀ ਇਹ ਪਤਾ ਬਾਈ ਦੇ ਇੱਕ ਸਪੋਰਟ ਕਰਨ ਆਇਆ ਵੀ ਬਾਈ ਨੇ ਜੇ ਹੁਣ ਚਾਲੀ ਲੱਖ ਲਾਤਾ ਤੇ ਤੁਸੀਂ ਸਪੋਰਟ ਕਰਨੀ ਹੈ ਨਾ ਬਾਈ।
ਹਾਂ ਉਹ ਬਈ ਮੇਰੀ ਗੱਲ ਸੁਣ, ਇੱਕ ਆ ਜਿਵੇਂ ਕਾਰ ਦੇ ਇੱਕ ਤਾਂ ਆਹ ਛੋਟਾ ਲੀਵਰ ਦਿੱਤਾ ਮੈਨੂੰ ਲੱਗਦਾ ਹੈਂਡ ਬ੍ਰੇਕ ਵਾਲਾ, ਪਤਾ ਨਹੀਂ ਅਗਲੇ ਟਾਇਰਾਂ ਦਾ ਕਿ ਪਿਛਲਿਆਂ ਦਾ।
ਹੂੰ ਹੂੰ ਜੀ ਹਾਂ,
ਤੇ ਕਾ ਵੇਖੀ ਬਈ ਕਿੱਡਾ ਤਗੜਾ ਸਿਸਟਮ, ਮੈਨੂੰ ਤੇ ਇਹ ਵੀ ਬ੍ਰੇਕ ਬੰਨਣ ਵਾਲਾ ਕੰਮ ਹੀ ਲੱਗਦਾ ਨਾ।
ਬਾਹਲਾ ਯਾਰ ਸਿਰਾ ਹੀ ਹੋਇਆ ਪਿਆ ਨਾ।
ਆਹ ਤਾਂ ਯਾਰ ਜਿਵੇਂ ਐਂ ਲੱਗਦਾ ਜਿਵੇਂ ਕੋਈ ਗੰਨ ਹੁੰਦੀ ਆ ਬਈ।
ਹਾਂ ਲਓ ਬਈ, ਬਾਕੀ ਬਾਈ ਆਹ ਖੋਲਣੀ ਯਾਰ, ਇਹਦਾ ਸਨ ਰੂਫ ਜਿਹਾ ਖੋਲਣੀ ਯਾਰ, ਇਹਦਾ ਸਿਰਾ ਹੀ ਹੋ ਗਿਆ ਨਾ ਯਾਰ।
ਯਾਰ ਮੈਨੂੰ ਲੱਗਦਾ ਆਹ ਇਹਨੇ ਬਾਈ ਨੇ ਉਹ ਕਰਤਾ ਯਾਰ ਹਨਾ।
ਹਾਂ ਇਹਦਾ ਖੁੱਲੂਗਾ। ਲੈ ਬਈ ਹੈਗੀ ਜਾਣਕਾਰੀ ਕਿਵੇਂ ਖੁੱਲੂ? ਲੈ ਉਹ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ। ਲੈ ਬਈ ਅੱਧੇ ਪਾਇਲਟ ਤਾਂ ਬਣੇ ਪਏ ਆਪਾਂ।
ਉਹ ਮੈਂ ਵੇਖੀ ਕਿੱਦਾਂ ਜਾ ਕੇ ਇੰਜਣ। ਠੀਕ ਸਹੀ ਆ।
ਚੱਲ ਚੱਲ ਤਾਂ ਚੱਲ ਬਾਈ,
ਉਹ ਆਵਾਜ਼ਾਂ ਆਣਾ ਵੀ ਆਦੀ ਕਿਤੇ ਮੇਰੇ ਕੰਨਾਂ 'ਚ ਚੱਲ ਜੇ ਐਡਾ ਪਾਂਪੂ, ਇਹ ਕੰਨ ਪਾੜ ਦੂ।
ਨਾ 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 ਨਾ, ਚੱਲ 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 ਤਾਂ ਚੱਲ ਬਾਈ, ਚੱਲ ਸ਼ੇਰਾ ਤਾਂ।
ਉਹ
ਲੈ ਵੀ ਆਪਾਂ ਕੈਮਰਾਮੈਨ ਤੋਂ ਕੈਮਰਾ ਫੜ ਲਿਆ ਤੇ ਤਾਂ ਤੂੰ ਵੀ ਚੱਲ ਮਿੱਤਰਾ।
ਲਿਆ ਬਈ ਦੇਖੀਏ ਤਾਂ ਕੀ ਪ੍ਰੋਜੈਕਟ ਆ।
ਹਾਂ ਫਿਰ ਮੈਂ ਵੀ ਆਉਣਾ ਉਧਰ ਜਾ ਕੇ ਬਾਈ ਨਾਲ ਗੱਲਬਾਤ ਕਰਵਾ ਇਧਰਲੇ ਪਾਸਿਓਂ।
ਆ ਜਾਓ ਮਿੱਤਰੋ,
ਲੈ ਵੀ ਸ਼ੇਰਾ
ਮਾੜਾ ਜਿਹਾ ਦੇਖੀਏ ਮਾੜਾ ਜਿਹਾ ਆਪਾਂ ਤਾਂ। ਅੱਛਾ ਇੱਥੇ ਬਈ ਆ ਤੁਸੀਂ ਦੇਖ ਸਕਦੇ ਹੋ ਇੱਥੇ ਪੱਖੇ ਵਗੈਰਾ ਵੀ ਹੈ। ਆ ਮੈਨੂੰ ਲੱਗਦਾ ਬਈ ਇਹਦੇ ਵਾਜੇ ਜੇ ਐਡੇ ਵੱਡੇ ਲੱਗੇ ਅਮਰਦੀਪ।
ਜੀ ਬਾਈ, ਬਾਈ ਕਮਾਲ ਹੋ ਗਈ ਯਾਰ। ਹੈਂ
ਆ ਦੇਖੀ ਮੈਂ ਆ ਜਿਹੜੇ ਫਰਾਂ ਦੀ ਗੱਲ ਕਰਦੇ ਸੀ, ਇੱਥੇ ਹਜੇ ਕਸਨੇ ਆ ਉਹ।
ਹੂੰ
ਇੱਕ ਹੋਰ ਗੱਲ ਐ ਨਹੀਂ ਵੀ ਕੋਈ ਅੰਦਰੋਂ ਮੋਟਰ ਘੁਮਾਉਂਦੀ ਆ, ਅੰਦਰੋਂ ਪਿੱਛੋਂ ਸ਼ਾਫਟ ਪਾ ਕੇ ਤੇ ਚੈਨ ਪਾਈ ਹੋਈ ਆ, ਫੇਰ ਘੁਮਾਉਂਦਾ ਪੱਖਿਆਂ ਨੂੰ।
ਜੀ ਸਹੀ ਗੱਲ ਆ। ਇੱਥੇ ਤਾਂ ਮੈਂ ਕਹਿਣਾ ਯਾਰ
ਮੈਨੂੰ ਤਾਂ ਐਂ ਲੱਗਦਾ ਵੀ ਇੱਕ ਇੰਜਣ ਇਹਦੇ ਅਮਰਦੀਪ, ਐਂ ਲੱਗਦਾ ਵੀ ਇੱਕ ਇੰਜਣ ਦੀ ਪਾਵਰ ਇਕੱਲੇ ਫਰਾਂ ਨੂੰ ਘੁਮਾਉਣ ਵਾਸਤੇ ਨਾ ਲਾਈ ਹੋਵੇ ਕਿਤੇ ਹਨਾ, ਫੇਰ ਹੀ ਇਹਨਾਂ।
ਬਾਹਲਾ ਯਾਰ ਬਾਈ, ਆ ਇੰਜਨ ਉੱਤੇ ਹੁੰਦਾ ਇਹਦੇ।
ਹਾਂ ਹਾਂ ਇੰਜਣ ਆ ਵੀ ਆ ਵੀ ਉਹ ਬੋਰਨਟ ਵਗੈਰਾ ਸਾਰਾ ਕੁਝ ਖੁੱਲਦਾ, ਕਿ ਪਤਾ ਨਹੀਂ ਖੁੱਲਦਾ ਹੋਊਗਾ ਕਿ ਨਹੀਂ ਹਨਾ।
ਹਾਂ ਹੂੰ ਲੋਕ ਬਾਈ,
ਆਹ ਸਲੈਂਸਰ ਆ, ਸਲੈਂਸਰ ਦੀ ਨਿਗਾਹ ਮਰਾ ਦੇ, ਵੇਖ ਕਿੱਡਾ ਸਲੈਂਸਰ।
ਲੋਕ ਹੈਲੀਕਾਪਟਰ ਦੇ ਵਿੱਚ ਬਹਿਣ ਨੂੰ ਤਰਸਦੇ, ਅਸੀਂ ਹੈਲੀਕਾਪਟਰ ਤੇ ਤਾਂ ਖੜੇ ਆ।
ਤਾਂ ਖੜੇ ਆ ਅਸੀਂ ਆਪਾਂ ਰਾਗ ਰਾਗ ਫਰੋਲਤੀ ਹੈਲੀਕਾਪਟਰ ਦੀ।
ਹੈਂ ਹਾਂ ਬਾਕੀ ਬਾਈ ਮੈਂ ਤਾਂ ਤੁਹਾਨੂੰ ਆਹੀ ਗੱਲ ਕਹਿਣੀ ਆ ਬਈ, ਸਪੋਰਟ ਕਰੋ ਬੰਦੇ ਨੂੰ, ਕਿਰਤੀ ਬੰਦਾ ਵਾ, ਆਪਣੇ ਪਿੰਡਾਂ ਦੇ ਵਿੱਚੋਂ ਉੱਠਿਆ ਬਾਈ। ਤੇ ਬਾਈ ਨੇ ਇੱਕ ਵਾਰ ਰਿਸਕ ਲੈ ਲਿਆ, ਰਿਸਕ ਲੈ ਕੇ ਚਾਲੀ ਲੱਖ ਰੁਪਈਆ ਲਾਤਾ ਤੇ ਹੁਣ ਸਪੋਰਟ ਕਰਨੀ ਹੈ ਤੁਸੀਂ, ਕਿਉਂ ਬਾਈ?
ਸਹੀ ਗੱਲ ਹੈ। ਨਹੀਂ ਨਹੀਂ, ਸਹੀ ਗੱਲ ਹੈ।
ਤੂੰ ਬਾਈ ਕੀ ਕਹਿਣਾ ਚਾਹੇਗਾ? ਬਾਈ ਨੇ ਵਧੀਆ ਕੀਤਾ, ਸਹੀ ਕੀਤਾ?
ਨਹੀਂ ਨਹੀਂ, ਬਾਈ ਨੇ ਬਾਈ ਬਹੁਤ ਵਧੀਆ ਕੀਤਾ, ਇੱਕ ਵਿਲੱਖਣ ਜੀ ਚੀਜ਼ ਕੀਤੀ ਆ ਸਭ ਤੋਂ।
ਵਿਲੱਖਣ ਸਭ ਤੋਂ ਅਲੱਗ ਚੀਜ਼ ਕੀ।
ਹਾਂ, ਯੂਨੀਕ ਚੀਜ਼ ਕੀਤੀ ਆ। ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਪਿੰਡ ਦਾ ਨਾਮ ਕਰਤਾ।
ਹੂੰ
ਨਹੀਂ, ਆਪਾਂ ਮੇਰੀ ਗੱਲ ਸੁਣ ਲਾ, ਆਪਾਂ ਜਾਂ ਮੰਨ ਕੇ ਚੱਲ ਜੇ ਕੋਈ ਹੋਰ ਕਿਸੇ ਦੀ ਵੀਡੀਓ ਵਾਇਰਲ ਹੋਈ ਆ, ਜੇ ਦਸ ਪੰਦਰਾਂ ਲੱਖ ਵਾਇਰਲ ਹੋਈ ਹੋਊਗੀ, ਉਹ ਕੋਟਲੀ ਦੇਵਨ ਪਿੰਡ ਆ ਜਿਹੜਾ ਮੁਕਤਸਰ ਸਾਹਿਬ ਚ ਪੈਂਦਾ, ਉਹ ਜਾਣਦਾ ਹੋਊਗਾ ਕੋਈ?
ਜੀ ਹੂੰ ਹੂੰ ਸਹੀ ਗੱਲ ਆ ਬਾਈ।
ਨਹੀਂ।
ਹਾਂ
ਪੰਦਰਾਂ ਲੱਖ ਬੰਦੇ ਚ ਮੈਨੂੰ ਲੱਗਦਾ ਵੀਹ ਲੱਖ ਬੰਦੇ ਦੇ ਵਿੱਚ ਗੱਲ ਇਹ ਜਾ ਚੁੱਕੀ ਹੈ ਵੀ ਕੋਟਲੀ ਦੇਵਨ ਪਿੰਡ ਵੀ ਇੱਕ ਮੁਕਤਸਰ ਦੇ ਵਿੱਚ ਹੈਗਾ, ਤੇ ਉਹ ਬਾਈ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ, ਇਹੀ ਸਭ ਤੋਂ ਵੱਡੀ ਗੱਲ ਆ।
ਹੈਗਾ, ਬਸ ਬਸ। ਹੂੰ
ਤੇ ਹੁਣ ਸਾਥ ਦੇਣਾ ਲੋਕਾਂ ਨੇ ਬਾਈ ਦਾ।
ਲੋਕਾਂ ਨੇ ਦੇਣਾ। ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਤੇ ਬਾਈ ਦਾ ਜੇ ਕੰਟੈਕਟ ਨੰਬਰ ਬਾਈ ਨੇ ਕਿਹਾ ਤਾਂ ਪਾ ਦਾਂਗੇ, ਤੇ ਨਹੀਂ ਹਨਾ ਤੁਸੀਂ ਬਾਈ ਨਾਲ ਇੱਥੇ ਪਿੰਡ ਆ ਕੇ ਕੰਟੈਕਟ ਕਰ ਸਕਦੇ ਹੋ।
ਹਾਂ ਹਾਂ
ਬਾਈ ਨੂੰ ਸਪੋਰਟ ਕਰੋ ਬਾਈ, ਤੇ ਬਾਈ ਨੇ ਹੋਟਲ ਵਗੈਰਾ ਖੋਲ੍ਹਣਾ, ਤੇ ਬਾਈ ਨੂੰ ਬਾਈ ਵੱਧ ਤੋਂ ਵੱਧ ਪਹੁੰਚਿਆ ਕਰੋ। ਬਾਈ ਅਸੀਂ ਵੀ ਪਹੁੰਚਾਂਗੇ ਜਦੋਂ ਹੋਟਲ ਖੁੱਲ੍ਹ ਗਿਆ।
ਹਾਂ
ਸਿਰਾ ਗੱਲਬਾਤ ਆ, ਬਾਈ ਨੇ ਤਿਆਰੀ ਕਰ ਲਈ ਆ ਬਾਈ, ਤੇ ਹੁਣ ਕੰਮ ਬਾਈ ਦਾ ਕਹਿ ਦਈਏ ਵੀ ਜਿਹੜਾ ਬਾਈ ਨੇ ਰੁਪਈਏ ਲਾਏ ਆ, ਆਪਾਂ ਤਾਂ ਕਹਿੰਦੇ ਆ ਬਾਈ ਚਾਲੀ ਕਰੋੜ ਹੋ ਕੇ ਮੁੜਨਾ ਹਨਾ ਜੀ।
ਹੈ। ਤੇ ਉਹ ਵਰਕਸ਼ਾਪ ਦੇ ਮਗਰ ਮਾਰ ਲਓ ਨਿਗਾਹ ਬਾਈ, ਵਰਕਸ਼ਾਪ ਵੀ ਬਾਈ ਦੀ ਇਹੀ ਆਪਦੇ ਵੈਲਡਿੰਗ ਵਾਲੀ ਵਰਕਸ਼ਾਪ ਤੇ ਖੜਾ ਜਹਾਜ਼।
ਹੂੰ ਹਾਂ, ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜਾ ਜਿਹੜਾ ਬਾਈ ਚਾਲੀ ਲੱਖ ਬਾਈ ਨੇ ਲਾਤਾ ਤੇ ਉਹ ਚਾਲੀ ਕਰੋੜ ਹੋ ਕੇ ਮੁੜੇ, ਕਿਉਂ ਬਾਈ?
ਸਹੀ ਗੱਲ ਆ, ਸਹੀ ਗੱਲ ਆ ਬਾਈ।
ਬਰਕਤਾਂ ਪਾਏ ਬਾਈ ਨੂੰ ਕਮਾਈ ਦੇ ਵਿੱਚ। ਸੋ ਬਹੁਤ ਵਧੀਆ ਬਾਈ ਨੇ ਫੈਸਲਾ ਲਿਆ, ਬਹੁਤ ਵਧੀਆ ਘੈਂਟ ਚੀਜ਼ ਲਿਆਂਦੀ ਆ, ਤੇ ਪਿੰਡ ਵਾਲੇ ਵੀ ਦੇਖਦੇ ਹੈਰਾਨ ਹੋਈ ਜਾਂਦੇ ਆ। ਆਹ ਦੇਖੋ ਇੱਧਰਲੇ ਪਾਸੇ ਮੁੰਡੇ ਦੇਖਣ ਆਉਂਦੇ ਆ।
ਆ ਦੇਖੋ, ਐ ਦੇਖਣ ਆਉਂਦੇ ਆ ਬਾਈ ਆ ਵੀਡੀਓ ਦੇ ਵਿੱਚ।
ਹਾਂ ਹੂੰ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਤੇ ਛੋਟੀ ਜਿਹੀ ਵੀਡੀਓ ਆ, ਧੰਨਵਾਦ। ਤੇ ਬਾਈ ਕੰਮ ਬਾਈ ਨੇ ਸ਼ੁਰੂ ਕੀਤਾ, ਕੋਈ ਗਲਤ ਕਮੈਂਟ ਨਾ ਕਰਿਓ ਵੀਰ ਬਣ ਕੇ, ਤੇ ਹਰੇਕ ਦੀ ਆਪਦੀ ਆਪਦੀ ਸੋਚ ਆ, ਰਿਸਕ ਲਿਆ, ਰਿਸਕ ਤਾਂ ਲੈਣਾ ਪੈਂਦਾ ਹਰੇਕ ਚੀਜ਼ ਹੈ ਨਾ ਜੀ।
ਹੂੰ ਰਿਸਕ ਲੈਣਾ ਪੈਂਦਾ ਤੇ ਹੌਸਲਾ ਜ਼ਰੂਰ ਦਿਓ ਹਨਾ।
ਜੀ ਲਓ ਜੀ, ਹੌਸਲਾ ਜ਼ਰੂਰ ਦਿਓ, ਧੰਨਵਾਦ, ਸ਼ੇਅਰ ਕਰ ਮਿਹਰਬਾਨੀ।
ਬਾਈ ਨੇ ਆਪਦੀ ਆਪਦੀ ਸਿਹਤ ਤੇ ਬਾਈ ਨੇ ਅਸਰ ਲੈ ਕੇ ਪੈਸੇ ਲਾਏ ਆ।
ਹੂੰ
ਵਿੱਚ ਕਮੈਂਟ ਆਉਣਗੇ ਯਾਰ ਇੰਨੇ ਰੁਪਈਆਂ ਦਾ ਤਾਂ ਬਾਈ ਕਿੱਲਾ ਜ਼ਮੀਨ ਦਾ ਖਰੀਦ ਲੈਂਦਾ, ਪਰ ਠੀਕ ਆ, ਬਾਈ ਦੀ ਸੋਚ ਆਪਦੇ ਮਾਈਂਡ ਦੇ ਹਿਸਾਬ ਨਾਲ ਆ, ਉਹਨੇ ਜੋ ਵੀ ਫਿਊਚਰ ਦੇ ਵਿੱਚ ਸੋਚਿਆ।
ਸਹੀ ਆ, ਹਾਂ ਜੀ ਜੀ ਲਓ ਜੀ, ਧੰਨਵਾਦ, ਸ਼ੇਅਰ,
ਮਿਲਾਂਗੇ ਨਵੀਂ ਵੀਡੀਓ ਨਾਲ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰਦੇ ਰਿਹਾ ਕਰੋ।
ਧੰਨਵਾਦ।